ਆਪਣੇ ਦਿਮਾਗ ਦੇ ਵਿੱਚ ਉਹਨਾਂ ਨੂੰ ਨਾ ਬਿਠਾਓ। ਤੁਹਾਡੇ ਘਰ ਦੇ ਵਿੱਚ ਕੋਈ ਘਟਨਾ ਵਾਪਰ ਗਈ, ਤੁਸੀਂ ਦੇਖਿਆ ਹੋਣਾ ਕਈ ਲੋਕ ਨਾ ਰੋਡ ਦੇ ਉੱਤੇ ਜਾਂਦੇ ਵੀ ਆਪਣੇ ਆਪਸ ਦੇ ਵਿੱਚ ਹੀ ਗੱਲਾਂ ਕਰੀ ਜਾਣਗੇ। ਡਿਪਰੈਸ਼ਨ ਦਾ ਜਿਹੜਾ ਮੇਨ ਕਾਰਨ ਆ ਆਉਣ ਦਾ ਡਿਪਰੈਸ਼ਨ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਮਤਲਬ ਵੀ ਡਿਪਰੈਸ਼ਨ ਆ ਜਿਹੜਾ ਉਹ ਸਾਨੂੰ ਕਿਉਂ ਆਉਂਦਾ ਵਾ, ਕਿਉਂਕਿ ਬਹੁਤ ਸਾਰੇ ਮੇਰੇ ਮੈਂ ਭੈਣ ਭਰਾ ਇਹੋ ਜਿਹੇ ਦੇਖੇ ਨੇ ਯਾਰ, ਉਹ ਜ਼ਿਆਦਾਤਰ ਨਾ ਡਿਪਰੈਸ਼ਨ ਦਾ ਸ਼ਿਕਾਰ ਹੋਏ ਹੋਏ ਨੇ। ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਵੀ ਡਿਪਰੈਸ਼ਨ ਹੈ ਕੀ ਚੀਜ਼ ਆ, ਜਿਹੜਾ ਦੇਖੋ ਯਾਰ, ਜੇ ਡਿਪਰੈਸ਼ਨ ਦੀ ਆਪਾਂ ਗੱਲ ਕਰੀਏ, ਡਿਪਰੈਸ਼ਨ ਕੋਈ ਬਿਮਾਰੀ ਨਹੀਂ ਹੈਗੀ। ਡਿਪਰੈਸ਼ਨ ਕੋਈ ਬਿਮਾਰੀ ਨਹੀਂ ਹੈਗੀ, ਇਹ ਸਿਰਫ ਸਾਨੂੰ ਮਤਲਬ ਵੀ ਮੈਂਟਲੀ ਅਸੀਂ ਚੀਜ਼ ਬਣਾਈ ਹੋਈ ਆ। ਜੋ ਤੁਸੀਂ ਸੋਚੋਗੇ, ਜਿੱਦਾਂ ਦਾ ਤੁਸੀਂ ਸੋਚੋਗੇ ਨਾ, ਤੁਸੀਂ ਉਦਾਂ ਦੇ ਬਣ ਜਾਓਗੇ। ਡਿਪਰੈਸ਼ਨ ਆਉਂਦਾ ਕਿਉਂ ਆ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ। ਡਿਪਰੈਸ਼ਨ ਦੇ ਆਉਣ ਦਾ ਕਾਰਨ, ਸਭ ਤੋਂ ਵੱਡਾ ਕਾਰਨ ਇਹ ਆ ਕਿ ਤੁਸੀਂ ਨਾ ਸੋਚਦੇ ਜ਼ਿਆਦਾ ਹੋ। ਸੋਚਦੇ ਵੀ ਪਤਾ ਕੀ ਹੋ, ਤੁਸੀਂ ਵਧੀਆ ਨਹੀਂ ਸੋਚਦੇ ਹੈਗੇ। ਤੁਸੀਂ ਜੋ ਤੁਹਾਡੇ ਨਾਲ ਚੀਜ਼ਾਂ ਪਹਿਲਾਂ ਬੀਤ ਜਾਂਦੀਆਂ ਨੇ, ਮੰਨ ਕੇ ਚੱਲੋ ਤੁਹਾਡੇ ਨਾਲ ਕੋਈ ਘਟਨਾ ਵਾਪਰ ਗਈ, ਤੁਸੀਂ ਉਸੇ ਚੀਜ਼ ਨੂੰ ਬਾਰ-ਬਾਰ ਤੁਸੀਂ ਸੋਚੀ ਜਾਂਦੇ ਹੋ, ਸੋਚੀ ਜਾਂਦੇ ਹੋ, ਉਹ ਸੋਚ-ਸੋਚ ਕੇ ਤੁਸੀਂ ਮਤਲਬ ਵੀ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹੋ। ਤੁਸੀਂ ਅੱਗੇ ਬਾਰੇ ਸੋਚ ਹੀ ਨਹੀਂ ਰਹੇ, ਕਿਉਂਕਿ ਜਿਹੜੀ ਘਟਨਾ ਤੁਹਾਡੇ ਨਾਲ ਵਾਪਰ ਚੁੱਕੀ ਆ ਉਹਦਾ ਬਾਅਦ ਚ ਕੋਈ ਹੱਲ ਤੇ ਨਹੀਂ ਨਾ ਹੋ ਸਕਦਾ ਹੈਗਾ, ਨਾ ਉਹ ਠੀਕ ਹੋ ਸਕਦੀ ਹੈਗੀ। ਫਿਰ ਅਸੀਂ ਉਹਨੂੰ ਸੋਚ-ਸੋਚ ਕੇ ਕਿਉਂ ਡਿਪਰੈਸ਼ਨ ਦੇ ਵਿੱਚ ਜਾਈਏ? ਸੋ ਇਸ ਕਰਕੇ ਅੱਗੇ ਵੱਲ ਦਾ ਸੋਚੋ। ਮੰਨ ਕੇ ਚੱਲੋ ਤੁਹਾਡੇ ਘਰ ਦੇ ਵਿੱਚ ਕੋਈ ਘਟਨਾ ਵਾਪਰ ਗਈ, ਜਾਂ ਤੁਹਾਡੇ ਨਾਲ ਕਿਸੇ ਨੇ ਕੋਈ ਚੀਜ਼ ਇਹੋ ਜਿਹੀ ਕਰਤੀ, ਜਾਂ ਤੁਹਾਡੇ ਕਿਸੇ ਨੇ ਤੁਹਾਨੂੰ ਕੋਈ ਮਾੜਾ ਚੰਗਾ ਬੋਲਤਾ, ਤੁਸੀਂ ਪਤਾ ਕੀ ਕਰੀ ਜਾਓਗੇ, ਸਾਰਾ ਦਿਨ ਸੋਚੀ ਜਾਓਗੇ ਵੀ ਇਹ ਇੱਦਾਂ ਹੋ ਗਿਆ, ਉਹਨੇ ਫਲਾਣੇ ਨੇ ਮੈਨੂੰ ਇਹ ਚੀਜ਼ ਕਿਉਂ ਕਹੀ, ਮੇਰੇ ਘਰਦਿਆਂ ਨੇ ਮੇਰੇ ਨਾਲ ਇਹ ਗੱਲ ਕਿਉਂ ਕੀਤੀ, ਇਹ ਨਹੀਂ ਸੀ ਕਰਨਾ ਚਾਹੀਦਾ। ਸੋ ਜਦੋਂ ਬੰਦਾ ਸੋਚਣਾ ਸ਼ੁਰੂ ਕਰ ਦਿੰਦਾ ਨਾ, ਸੋ ਸੋ ਜਦੋਂ ਬੰਦਾ ਸੋਚਣਾ ਸ਼ੁਰੂ ਕਰ ਦਿੰਦਾ, ਸੋਚਾਂ ਦੇ ਵਿੱਚ ਪੈ ਜਾਂਦਾ ਵਾ, ਤਾਂ ਉਹ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ ਵਾ। ਤੁਸੀਂ ਦੇਖਿਆ ਹੋਣਾ ਕਈ ਲੋਕ ਨਾ ਰੋਡ ਦੇ ਉੱਤੇ ਜਾਂਦੇ ਵੀ ਆਪਣੇ ਆਪਸ ਦੇ ਵਿੱਚ ਹੀ ਗੱਲਾਂ ਕਰੀ ਜਾਣਗੇ, ਆਪਣੇ ਆਪਸ ਦੇ ਵਿੱਚ ਗੱਲਾਂ ਕਰੀ ਜਾਣਗੇ। ਤੁਸੀਂ ਜਿੰਨਾ ਮਰਜ਼ੀ ਉਹਨਾਂ ਨੂੰ ਹੋਰਨ ਮਾਰੀ ਜਾਓ, ਉਹ ਗੱਡੀ ਦੇ ਅੱਗੇ ਆ ਜਾਣਗੇ, ਤੁਹਾਡੀ ਬਾਈਕ ਦੇ ਅੱਗੇ ਆ ਜਾਣਗੇ, ਹਨਾ। ਉਹ ਜਿੰਨਾ ਮਰਜ਼ੀ ਹੋਰਨ ਮਾਰੀ ਜਾਓ, ਜਿੰਨਾ ਮਰਜ਼ੀ ਆਵਾਜ਼ਾਂ ਮਾਰੀ ਜਾਓ, ਉਹਨੂੰ ਪਤਾ ਹੀ ਨਹੀਂ ਲੱਗਦਾ। ਕਿਉਂ ਨਹੀਂ ਪਤਾ ਲੱਗਦਾ ਹੈਗਾ? ਕਿਉਂਕਿ ਉਹ ਡਿਪਰੈਸ਼ਨ ਦੇ ਵਿੱਚ ਗਏ ਹੋਏ ਨੇ। ਉਹ ਪੁਰਾਣੀ ਚੀਜ਼ਾਂ ਨੂੰ ਯਾਦ ਕਰੀ ਜਾਂਦੇ ਨੇ, ਬਾਰ-ਬਾਰ ਯਾਦ ਕਰੀ ਜਾਂਦੇ ਨੇ। ਉਹ ਪੁਰਾਣੀ ਚੀਜ਼ਾਂ ਨੂੰ ਯਾਦ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਆਪਣੀ ਪੁਰਾਣੀ ਚੀਜ਼ਾਂ ਨੂੰ ਯਾਦ ਕਰਕੇ ਤੁਸੀਂ ਆਪਣਾ ਆਉਣ ਵਾਲਾ ਕੱਲ੍ਹ ਦਾ ਸਵਾਦ ਕਿਉਂ ਮਾਰਦੇ ਪਏ ਹੋ? ਕੱਲ੍ਹ ਦੀ ਜ਼ਿੰਦਗੀ ਵਧੀਆ ਤੁਸੀਂ ਜਿਉਣੀ ਆ, ਤੁਸੀਂ ਉਹਦਾ ਸਵਾਦ ਕਿਉਂ ਮਾਰਦੇ ਪਏ ਹੋ? ਤੁਸੀਂ ਇਹ ਕਿਉਂ ਨਹੀਂ ਸੋਚਦੇ ਵੀ ਯਾਰ ਮੈਂ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ ਮੇਰੀ, ਉਹ ਮੈਂ ਵਧੀਆ ਜਿਉਣੀ ਆ, ਮੈਂ ਕਿਵੇਂ ਜੀ ਸਕਦਾ ਵਾਂ? ਸੋ ਇਸ ਕਰਕੇ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਨੇ ਉਹਨਾਂ ਨੂੰ ਦਿਲ ਦੇ ਉੱਤੇ ਨਾ ਲਾਓ, ਆਪਣੇ ਦਿਮਾਗ ਦੇ ਵਿੱਚ ਉਹਨਾਂ ਨੂੰ ਨਾ ਬਿਠਾਓ। ਜਿੰਨਾ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾਓਗੇ, ਪੁਰਾਣੀਆਂ ਗੱਲਾਂ ਨੂੰ ਦਿਲ ਦੇ ਵਿੱਚ ਬਿਠਾਓਗੇ, ਤਾਂ ਤੁਸੀਂ ਡਿਪਰੈਸ਼ਨ ਦੇ ਵਿੱਚ ਹੀ ਜਾਓਗੇ। ਡਿਪਰੈਸ਼ਨ ਕੋਈ ਬਿਮਾਰੀ ਬਮੂਰੀ ਥੋੜ੍ਹੀ ਆ। ਡਿਪਰੈਸ਼ਨ ਤਾਂ ਬਸ ਸਿਰਫ ਅਸੀਂ ਆਪਣੇ ਆਪ ਨੂੰ ਚੀਜ਼ ਨੂੰ ਮਤਲਬ ਇਸ ਦਿਮਾਗ ਨੂੰ ਮੈਂਟਲੀ ਅਸੀਂ ਉਹ ਬਣਾਇਆ ਹੋਇਆ ਵਾ, ਮੈਂਟਲੀ ਮਤਲਬ ਅਸੀਂ ਸੋਚਦੇ ਰਹਿੰਦੇ ਹਾਂ।
ਸੋ ਇਹ ਤੁਹਾਡੇ ਦਿਮਾਗ ਤੇ ਹੀ ਆ। ਦਿਮਾਗ ਨਾਲ ਤੁਸੀਂ ਚਾਹੋਗੇ ਡਿਪਰੈਸ਼ਨ ਦੇ ਵਿੱਚ ਚੱਲ ਜਾਓ, ਦਿਮਾਗ ਦਾ ਇਸਤੇਮਾਲ ਕਰੋਗੇ ਤਾਂ ਡਿਪਰੈਸ਼ਨ ਦੇ ਵਿੱਚ ਬਾਹਰ ਆ ਜਾਓ ਤੁਸੀਂ। ਜੇ ਡਿਪਰੈਸ਼ਨ ਨੂੰ ਤੁਸੀਂ ਖਤਮ ਕਰਨਾ ਵਾ, ਉਹਦੇ ਨਾਲ ਚੰਗਾ ਤਾਂ ਤੁਸੀਂ ਦੇਖੋ ਵਧੀਆ ਕਿਤਾਬਾਂ ਪੜ੍ਹੋ, ਯੋਗਾ ਕਰੋ, ਕਸਰਤ ਕਰੋ, ਇਦਾਂ ਦੀਆਂ ਚੀਜ਼ਾਂ ਕਰੋ। ਜਦੋਂ ਤੁਸੀਂ ਆਪਣਾ ਟਾਈਮ ਤੁਸੀਂ ਇਹਦੇ ਚੀਜ਼ਾਂ ਦੇ ਵਿੱਚ ਤੁਸੀਂ ਦਵੋਗੇ ਤਾਂ ਡਿਪਰੈਸ਼ਨ ਦੇ ਵਿੱਚ ਤੁਸੀਂ ਆਪੇ ਨਿਕਲ ਜਾਓਗੇ। ਤੁਸੀਂ ਤੁਸੀਂ ਸਾਰਾ ਦਿਨ ਘਰੇ ਵਿਹਲੇ ਬੈਠੇ ਰਹਿੰਦੇ ਹੋ ਤੁਸੀਂ, ਹਨਾ, ਫੋਨ ਦੇਖਦੇ ਰਹਿੰਦੇ ਹੋ ਜਾਂ ਕਿਸੇ ਨਾਲ ਗੱਲਬਾਤ, ਫੋਨ ਤੇ ਵੀ ਕਿਸੇ ਨਾਲ ਗੱਲਬਾਤ ਹੋ ਗਈ, ਲੜਾਈ ਹੋ ਗਈ ਤਾਂ ਤੁਸੀਂ ਸੋਚਣਾ ਸ਼ੁਰੂ ਕਰਤਾ, ਉਹਦੇ ਨਾਲ ਡਿਪਰੈਸ਼ਨ ਤੁਹਾਡਾ ਹੋਰ ਵੱਧ ਜਾਂਦਾ ਵਾ ਵੀ ਯਾਰ ਇਹ ਬੰਦੇ ਨੇ ਮੈਨੂੰ ਫੋਨ ਤੇ ਐਂ ਕਿਉਂ ਕਿਹਾ, ਇਹ ਬੰਦੇ ਨੇ ਮੈਨੂੰ ਮਾੜਾ ਚੰਗਾ ਕਹਿਤਾ, ਕਿਉਂ ਕਿਹਾ ਮੈਨੂੰ। ਅਸੀਂ ਮਾੜੀ ਮਾੜੀ ਗੱਲ ਨੂੰ ਅਸੀਂ ਆਪਣੇ ਦਿਲ ਦੇ ਉੱਤੇ ਲਾ ਲੈਂਦੇ ਹਾਂ। ਡਿਪਰੈਸ਼ਨ ਸਾਨੂੰ ਤਾਂ ਹੀ ਆਉਂਦਾ ਵਾ, ਅਸੀਂ ਸੋਚਾਂ ਦੇ ਵਿੱਚ ਜਾਂਦੇ ਹਾਂ। ਜਿੰਨਾ ਅਸੀਂ ਸੋਚਾਂਗੇ ਉਨਾ ਅਸੀਂ ਡਿਪਰੈਸ਼ਨ ਦੇ ਵਿੱਚ ਜਾਵਾਂਗੇ। ਉਹ ਜਦੋਂ ਅਸੀਂ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹਾਂ, ਉਹਦੇ ਨਾਲ ਸਾਨੂੰ ਹੋਰ ਬਿਮਾਰੀਆਂ ਲੱਗਣੀ ਸ਼ੁਰੂ ਹੋ ਜਾਂਦੀਆਂ ਨੇ। ਸਾਨੂੰ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਲੱਗਣੀਆਂ ਜਾਂਦੀਆਂ। ਮੈਂਟਲੀ ਤਾਂ ਅਸੀਂ ਦੇਖੋ ਅਨਫਿਟ ਹੋਣਾ ਹੀ ਹੋਣਾ ਵਾ, ਮੈਂਟਲੀ ਤਾਂ ਅਸੀਂ ਦੇਖੋ ਜਮੀ ਖਤਮ ਹੋ ਜਾਣਾ ਤੇ ਉਹਦੇ ਨਾਲ ਜਿਹੜਾ ਸਾਡਾ ਸਰੀਰ ਆ ਉਹ ਵੀ ਖੋਖਲਾ ਹੋ ਜਾਣਾ। ਸੋ ਇਸ ਕਰਕੇ ਪੁਰਾਣੀਆਂ ਗੱਲਾਂ ਨੂੰ ਆਪਣੇ ਦਿਮਾਗ ਦੇ ਵਿੱਚੋਂ ਕਲੀਅਰ ਕਰੋ। ਜਦੋਂ ਤੁਸੀਂ ਆਪਣੀ ਪੁਰਾਣੀਆਂ ਗੱਲਾਂ ਨੂੰ ਤੁਸੀਂ ਦਿਮਾਗ ਦੇ ਵਿੱਚੋਂ ਕਲੀਅਰ ਕਰਤਾ, ਡਿਪਰੈਸ਼ਨ ਆ ਜਿਹੜਾ ਤੁਹਾਡਾ ਆਟੋਮੈਟਿਕ ਹੀ ਹੀ ਖਤਮ ਹੋ ਜਾਣਾ ਵਾ। ਡਿਪਰੈਸ਼ਨ ਦਾ ਜਿਹੜਾ ਮੇਨ ਕਾਰਨ ਆ ਆਉਣ ਦਾ, ਡਿਪਰੈਸ਼ਨ ਮੇਨ ਆਉਣ ਦਾ ਕਾਰਨ ਇਹੀ ਆ, ਅਸੀਂ ਪੁਰਾਣੀਆਂ ਗੱਲਾਂ ਨੂੰ, ਛੋਟੀਆਂ-ਛੋਟੀਆਂ ਗੱਲਾਂ ਨੂੰ ਜੋ ਸਾਡੇ ਘਰ ਦੇ ਵਿੱਚ ਹੋਈਆਂ ਹੋਣ, ਯਾਰਾਂ ਦੋਸਤਾਂ ਦੇ ਨਾਲ ਹੋਈਆਂ ਹੋਣ ਜਾਂ ਸਾਡੇ ਨਾਲ ਆਪ ਬੀਤੀਆਂ ਹੋਈਆਂ ਹੋਣ, ਅਸੀਂ ਉਹਨੂੰ ਬਾਰ-ਬਾਰ ਯਾਦ ਕਰੀ ਜਾਂਦੇ, ਬਾਰ-ਬਾਰ ਯਾਦ ਕਰੀ ਜਾਂਦੇ, ਅਸੀਂ ਉਹਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਨਹੀਂ ਹੈਗੇ। ਜਦੋਂ ਤੱਕ ਤੁਸੀਂ ਉਹ ਚੀਜ਼ਾਂ ਨੂੰ ਤੁਸੀਂ ਨਹੀਂ ਭੁਲਾਉਂਗੇ, ਉਦੋਂ ਤੱਕ ਤੁਸੀਂ ਡਿਪਰੈਸ਼ਨ ਦੇ ਵਿੱਚੋਂ ਬਾਹਰ ਨਹੀਂ ਆਉਂਗੇ। ਡਿਪਰੈਸ਼ਨ ਤੁਹਾਡਾ ਵਧੀ ਜਾਣਾ, ਵਧੀ ਜਾਣਾ ਵਾ। ਸੋ ਜੋ ਵੀ ਤੁਹਾਡੇ ਨਾਲ ਹੋਈਆਂ ਨੇ, ਘਟਨਾਵਾਂ ਹੋਈਆਂ ਨੇ, ਉਹਨਾਂ ਨੂੰ ਯਾਦ ਕਰਨ ਦਾ ਕੋਈ ਫਾਇਦਾ ਨਹੀਂ, ਉਹਨਾਂ ਨੂੰ ਨਾਲ ਦੀ ਨਾਲ ਭੁੱਲ ਜਾ ਕਰੋ। ਕਹਿੰਦੇ ਰਾਤ ਗਈ ਤੋ ਬਾਤ ਗਈ, ਠੀਕ ਹੈ ਜੀ। ਜੇ ਤੁਸੀਂ ਡਿਪਰੈਸ਼ਨ ਤੋਂ ਬਚਣਾ ਵਾ ਤਾਂ ਪੁਰਾਣੀਆਂ ਗੱਲਾਂ ਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ ਤੇ ਆਪਣੇ ਆਉਣ ਵਾਲੇ ਭਵਿੱਖ ਬਾਰੇ ਸੋਚੋ, ਆਪਣੇ ਆਉਣ ਵਾਲੇ ਕੱਲ੍ਹ ਬਾਰੇ ਸੋਚੋ ਵੀ ਯਾਰ ਮੈਂ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਕਿਵੇਂ ਜੀਣਾ ਵਾ, ਵੀ ਮੇਰਾ ਜਿਹੜਾ ਅੱਜ ਦਾ ਦਿਨ ਆ, ਅੱਧਾ ਦਿਨ ਆ ਮੇਰਾ, ਉਹਨੂੰ ਮੈਂ ਕਿਵੇਂ ਵਧੀਆ ਬਣਾ ਸਕਦਾ ਵਾਂ। ਵਧੀਆ ਹੱਸੋ ਖੇਡੋ, ਵਧੀਆ ਖਾਓ ਪੀਓ, ਕਸਰਤ ਕਰੋ, ਯੋਗਾ ਕਰੋ ਤੇ ਤੰਦਰੁਸਤ ਰਹੋ। ਸੋ ਸੋਚਣਾ ਬੰਦ ਕਰ ਦਿਓ, ਡਿਪਰੈਸ਼ਨ ਆਟੋਮੈਟਿਕ ਆਪਣੇ ਆਪ ਹੀ ਭੱਜ ਜਾਏਗਾ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।